ਦੋਸਤੋ, ਉਨਾਹਠ ਗਿਆਰਾਂ ਵਿਕਾਊ ਹੈ ਬਾਈ ਦਾ, ਉੱਨੀ ਸੌ ਨੱਬੇ ਮਾਡਲ ਹੈ ਤੇ ਬਾਈ ਹੋਰ
ਪਿੰਡ ਪਿੰਡ ਕਮਾਲੂ, ਰਾਮਾ ਮੰਡੀ ਦੇ ਕੋਲ।
ਬਾਈ ਹੋਰਿਆਂ ਨੇ ਨਵਾਂ ਲੈਤਾ ਸੀ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ?
ਠੀਕ ਹੈ ਜੀ, ਬਹੁਤ ਵਧੀਆ।
ਤੇ ਇਹ ਟਰੈਕਟਰ ਦੀ ਕੀ ਕਹਾਣੀ ਹੈ ਜੀ ਫਿਰ, ਮਾਡਲ ਤੋਂ ਲੈ ਕੇ?
ਇਹ ਬਸ ਟਰੈਕਟਰ ਤੇ ਕੋਈ ਤਥਾ ਨਹੀਂ ਜੀ ਇਹਦੀ, ਸਾਰਾ ਪ੍ਰੈਸ਼ਰ ਤੇ ਕਰਾਇਆ ਹੋਇਆ।
ਅੱਛਾ।
ਇਹ ਆਪਾਂ ਪੌਣੇ ਤਿੰਨ ਦਾ ਲਿਆ ਸੀਗਾ, ਤਿੰਨ ਦਾ ਪੈ ਗਿਆ ਆਪਾਂ ਨੂੰ।
ਅੱਛਾ।
ਪ੍ਰੈਸ਼ਰ ਤੇ ਕਰਾ ਕੇ ਸਾਰਾ ਕੁਛ, ਬੈਟਰੀ ਬੂਟਰੀ ਧਰਾ ਕੇ ਮਾੜਾ ਮੋਟਾ ਕੰਮ ਕਰਾਇਆ ਸੀਗਾ।
ਹੂੰ ਹੂੰ
ਹੁਣ ਜਮਾ ਦਾਣੇ ਤੇ ਟਰੈਕਟਰ ਸਾਰਾ ਐ ਨਟ ਨਾ ਟਰੈਕਟਰ ਦਾ ਰੀਜਨਲ ਹੈ।
ਅੱਛਾ।
ਕੋਈ ਬੰਦਾ ਐ ਕਹਦੇ ਵੀ ਆਹ ਚੀਜ਼ ਦੇਸੀ ਲੱਗੀ ਇਹਦੇ, ਆਪਾਂ ਟਰੈਕਟਰ ਫ੍ਰੀ ਦੇ ਦਿਆਂਗੇ ਅਗਲੇ ਨੂੰ।
ਹੂੰ ਅੱਛਾ, ਵੀ ਤੁਸੀਂ ਲੈਤਾ ਹੈ?
ਸਾਰਾ ਕੁਛ ਪ੍ਰੈਸ਼ਰ ਤੇ ਕਰਾਇਆ, ਵੇਟ ਨਾਲ ਦਾ ਟਰੈਕਟਰ ਦੇ ਰੀਜਨਲ ਵੇਟ, ਆਪਾਂ ਵੇਟ ਵੀ ਨਹੀਂ ਲਾਹੇ।
ਹੂੰ ਵੇਟ ਵੀ ਨਹੀਂ ਲਾਈ। ਨਹੀਂ ਤੇ ਤੁਸੀਂ ਲੈਤਾ ਨਵਾਂ ਸੀ ਇਹ ਜਮਾ ਏਜੰਸੀ ਚੋਂ ਜਮਾ ਹੈ ਨੱਬੇ ਚ?
ਹੂੰ ਹਾਂ ਹਾਂ ਹੂੰ
ਕਿੰਨੇ ਦਾ ਆਇਆ ਸੀ ਨੱਬੇ, ਤੁਸੀਂ ਦੱਸਿਆ ਸੀ?
ਉਦੋਂ ਯਾਦ ਨਹੀਂ, ਬਾਈ ਹੋਰਾਂ ਨੂੰ ਪਤਾ ਹੈ। ਹੂੰ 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 ਜਮਾ ਦਾਣੇ ਤੇ।
ਅੱਛਾ, ਬਾਈ ਹੋਰਾਂ ਨੂੰ ਪਤਾ ਉਦੋਂ ਯਾਦ ਨਹੀਂ ਹੈ ਨਾ। ਤੇ ਗੇਅਰ ਇੰਜਨ ਦਾ ਕਿਵੇਂ ਹੈ ਜੀ? ਅੱਛਾ, ਕੋਈ ਪ੍ਰੋਬਲਮ ਨਹੀਂ ਗੀ ਚ?
ਹੂੰ ਜਮਾ ਡੱਕੇ ਨਹੀਂ ਪ੍ਰੋਬਲਮ।
ਅੱਛਾ।
ਹੂੰ ਜਮਾ ਅੱਜ ਦੀ ਘੜੀ ਕੋਈ ਨੁਕਸ ਨਹੀਂ ਇਹਦੇ 'ਚ।
ਹੂੰ ਅੱਛਾ, ਵੀ ਚਲੋ ਹੁਣ ਮਨ ਬਣਾ ਲਿਆ ਵੀ ਵੇਚਣਾ।
ਮਨ ਬਣਾ ਲਿਆ ਵੀ ਚੱਲ ਛੋਟਾ ਲੈ ਲਾਂਗੇ, ਚੱਲ ਵੀ ਵੱਡਾ ਟਰੈਕਟਰ ਇਹ, ਵੀ ਚੱਲ ਉਹ ਮਾੜਾ ਮੋਟਾ ਛੋਟੇ ਕੰਮ ਦੀ ਖਾਤਰ ਹੈਂ ਬਾਣ।
ਅੱਛਾ। ਹੂੰ ਛੋਟੇ ਕੰਮ ਦੀ ਖਾਤਰ ਹੋਰ ਵੈਸੇ ਊਂ ਤਾਂ ਬਾਹਣ ਬੂਣ ਨੂੰ ਤਾਂ ਹੋਰ ਹੋਣਗੇ।
ਹਾਂ, ਬਾਣ ਠੇਕੇ ਤੇ ਦੇਤਾ ਆਪਾਂ ਕੁਝ ਗਾਹਾਂ ਵਾਸਤੇ, ਤੇ ਇਸੇ ਕਰਕੇ ਕਹਿੰਦੇ ਵੀ ਚੱਲ ਵੱਡਾ ਟਰੈਕਟਰ ਛੋਟਾ ਲੈ ਲਾਂਗੇ, ਡੀ I tractor ਲੈ ਲਾਂਗੇ, ਲੱਖ ਸਵਾ ਲੱਖ ਦਾ ਸੋਨਾਲੀਕਾ ਲੈ ਲਾਂਗੇ ਜਾਂ ਛੋਟਾ ਪੈਂਤੀ ਵਾਲਾ ਤੇ ਟਰੈਕਟਰ ਉਹ ਲੈ ਲਾਂਗੇ ਆਪਾਂ, ਤੇ ਪੈਂਤੀ ਵਾਲਾ ਟਰੈਕਟਰ ਲੈ ਲਾਂਗੇ ਸੋਨਾਲੀਕਾ, ਤੇ ਡੇਢ ਡੇਢ ਦਾ ਆ ਜਾਊਗਾ ਪੌਣੇ ਦੋ ਦਾ।
ਅੱਛਾ ਅੱਛਾ, ਠੇਕੇ ਤੇ ਦਿੱਤਾ। ਅੱਛਾ। ਹੂੰ ਕੋਈ ਸੋਨਾਲੀਕਾ ਵਰਗਾ ਜਾਂ ਕੋਈ ਵੀ। ਹਾਂ। ਹੂੰ ਅੱਛਾ। ਹੂੰ ਅੱਛਾ, ਹਾਂ ਵੀ ਚੱਲ ਇਹ ਵੇਚ ਦਿਆਂਗੇ ਹਨਾ।
ਹੂੰ ਇਹ ਵੇਚ ਦਿਆਂਗੇ।
ਤੇ ਇਹਦੀ ਡਿਮਾਂਡ ਹੈਗੀ ਹੈਗੀ ਦੋ ਲੱਖ ਵੀਹ ਹਜ਼ਾਰ।
ਵੀਹ ਹਜ਼ਾਰ
ਤੇ ਫਿਰ ਇਹ ਕਿੰਨੇ ਕੁ ਦਾ ਛੱਡ ਦਿਓਗੇ?
ਆਪਾਂ ਦੋ ਦਾ ਛੱਡ ਦਿਆਂਗੇ ਜੀ।
ਦੋ ਲੱਖ ਦਾ ਛੱਡ ਦਿਓਗੇ।
ਹਾਂ, ਦੋ ਦਾ ਛੱਡ ਦਿਆਂਗੇ, ਵੀਹ ਹਜ਼ਾਰ ਹੋਰ ਘਟਾ ਦਿਆਂਗੇ।
ਹੂੰ ਵੀਹ ਹਜ਼ਾਰ ਰੁਪਇਆ ਹੋਰ ਘੱਟ ਜੂਗਾ ਹਨਾ।
ਹਾਂ ਹਾਂ।
ਤੇ ਆਪਣਾ ਫੋਨ ਨੰਬਰ ਤੇ ਪਿੰਡ ਤੇ ਐਡਰੈਸ ਵੀ ਦੇ ਦਿਓ ਪੂਰਾ ਜੀ।
ਮੇਰਾ ਪਿੰਡ ਮਾਲੂ ਪਿੰਡ ਆ ਮੇਰਾ, ਰਾਮਾ ਮੰਡੀ ਦੇ ਕੋਲ, ਪੰਚਾਇਤ ਮੈਂਬਰ ਆ ਮੈਂ ਮੌਜੂਦਾ।
ਅੱਛਾ,
ਤੇ ਮੇਰਾ ਊਂ ਤਾਂ ਰਘਵੀਰ ਸਿੰਘ ਆ ਮੇਰਾ ਨਾਮ, ਮੈਨੂੰ ਕਾਕਾ ਕਹਿੰਦੇ ਨੇ ਘੋੜੀਆਂ ਵਾਲਾ।
ਪਿੰਡ 'ਚ। ਅੱਛਾ, ਘੋੜੀਆਂ ਘੂੜੀਆਂ ਵੀ ਰੱਖੀਆਂ ਹੋਈਆਂ?
ਹਾਂ, ਪਿੰਡ 'ਚ ਤੇ ਵਿੱਚ। ਹਾਂ, ਪਹਿਲਾਂ ਰੱਖਦੇ ਰਹੇ ਆ।
ਅੱਛਾ।
ਮੇਰਾ ਪਚੱਤਰ ਅੱਠ ਸੌ ਇਕਾਨਵੇਂ ਉਨਾਹਠ ਦੋ ਸੌ ਛਿਆਲੀ
ਅੱਛਾ, ਪਚੱਤਰ ਅੱਠ ਸੌ ਇਕਾਨਵੇਂ ਉਨਾਹਠ ਦੋ ਸੌ ਛਿਆਲੀ।
ਛਿਆਲੀ। ਹਾਂ, ਤੇ ਇਹ ਮੇਰਾ ਬ- ਮਤਲਬ WhatsApp number ਵੀ ਚੱਲਦਾ ਹੈ ਤੇ ਇਹ ਨੰਬਰ ਵੀ ਹੈਗਾ ਮੇਰਾ।
ਅੱਛਾ। ਅੱਛਾ। ਅੱਛਾ, ਤੇ ਦੋ ਲੱਖ ਦਾ ਦੋ ਵੀਹ ਡਿਮਾਂਡ ਹੈ ਹਨਾ?
ਹਾਂ ਹਾਂ, ਦੋ ਲੱਖ ਦਾ ਦੇ ਦੇਂਗੇ ਆਪਾਂ, ਹੋਰ ਪੰਜ ਘੱਟ ਦੇ ਦੇਂਗੇ ਬਸ।
ਦੋ ਲੱਖ ਦਾ ਇਹ ਹੋ ਜੂਗਾ ਹਨਾ, ਹੋਰ ਪੰਜ ਘੱਟ ਜੂਗਾ ਹਨਾ। ਬਾਕੀ ਕੰਮ ਕੁੰਮ ਜਿਹੜਾ ਹੋਇਆ ਆਪਦੇ ਹੱਥੀ ਹੋਇਆ ਹੋਇਆ ਹੈ, ਹੱਥੀ ਹੋਇਆ ਕੰਮ ਹੈ ਸਾਰਾ।
ਹਾਂ, ਜਮਾ ਦਾਣੇ ਤੇ ਟਰੈਕਟਰ ਜੀ ਦੀ ਹੱਥੀ ਹੋਇਆ ਸਾਰਾ ਕੁਛ।
ਜੇ ਕਿਸੇ ਵੀ ਭਰਾ ਨੇ ਲੈਣਾ ਹੋਵੇ, ਸੱਜਣ ਮਿੱਤਰ ਨੇ ਲੈਣਾ ਹੋਵੇ, ਤੇ ਨੰਬਰ ਬਾਈ ਦਾ ਵੀਡੀਓ ਵਿੱਚ ਚੱਲੀ ਜਾਂਦਾ, ਤੁਸੀਂ ਕਾਲ ਕਰ ਲਿਓ, ਕਾਲ ਕਰਕੇ ਟਰੈਕਟਰ ਲੈ ਸਕਦੇ ਹੋ।
ਹਾਂ ਹੂੰ।
ਵੀਡੀਓ ਵਧੀਆ ਲੱਗੀ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ।